ਇਹ ਇਹਨੂੰ ਇਹਦਾ ਇਹਨੂੰ ਜਿੱਦਾਂ ਲੋਕ ਲਾਦੇ ਤੁਸੀਂ ਆਪ ਇੱਕ ਜਣਾ ਮਲਾ ਦਿੱਖਦਾ ਬੰਦਾ ਨਾ ਮੈਨੂੰ ਥੋੜਾ ਮੈਨੂੰ ਪੁੱਛੂਗਾ ਥੋੜਾ ਨਹੀਂ ਕਰ ਹੈਲੋ ਮਾਲੂ ਕਾ ਹੈਲੋ ਨਾਮ ਆਪਣਾ ਨਾਮ ਮਾਰੀਗਾ ਇਹਦੇ ਕੋਰ ਉੱਪਰ ਜੈਨ ਨਾ ਬੀਤੋ ਬੰਦੇ ਜਾਓ ਔਰ ਜਨਾ ਕੋ ਫੇਰ ਮਟਰ ਵਾਲਾ ਪੂਰਾ ਘੜਤ ਦਿੱਤਾ ਹੈ ਬੜਾ ਘੜਾ ਆਹ ਚਲ ਚਲ ਰੱਖ ਸਕਦੇ ਆਹ ਜਨਨ ਤੋਂ ਕਰ ਆਈ ਹੈ ਨਹੀਂ ਨਹੀਂ ਬੂੜਾ ਆਪਾਂ ਤੁਹਾਨੂੰ ਵੀ ਆਉਣਾ ਤੇ ਤੁਹਾਨੂੰ ਮਿਲਣਾ ਕੋਈ ਨਹੀਂ ਨਹੀਂ ਤੁਸੀਂ ਆਪ ਦੇਖਣਾ ਮਾਂਦੀ ਹਾਂ ਦੀ ਗੁੱਲੋ ਦੇਖ ਲੈਣਾ ਉਹ ਅੰਦਰ ਲੜਾ ਟਾਪ ਕੇ ਚੁੱਕਦਾ ਹੈ ਸਪਲਾਈ ਟੀਟੀ ਦੀ ਮਾਸ ਜੀ ਲੰਗ ਸੀ 8 ਮਾਉ ਰਾ ਉਹ ਦਾ ਡੇਟ ਵਾਲਾ ਪੈਂਟਲ ਹੁੰਦਾ ਕੱਟੇ ਤੁਸੀਂ ਲੱਗਦਾ ਕਿ ਹਾਂ ਅਵੇ ਜਲਦੀ ਕੋਰਾ ਰਹੀ ਹੈ ਗਲਤ ਕਰਤਾ ਹੋ ਗਏ ਜੀ ਹੁੰਦਾ ਜੀ ਕਿ 28 24 ਕੋਰਾ ਆ ਰਹੀ ਨੇ 24 ਆ ਰਹੀ ਹੁੰਦਾ ਹੈ 28 ਆ ਰਿਹਾ ਆ ਰਿਹਾ ਕੋਲ ਕੋਤੇ ਨੰਬਰ ਤੇ ਕਾਲ ਲਾ को में करता है अंतरराष्ट्रीय सामान और और इसका 4 पेज में बताया गया है कि जर्मन फैक्ट्री का ठीक है सचिव कर्तव्य विदेश से इंग्लैंड को गए थे और मतलब करी ठीक है अच्छा ठीक है पर ये नहीं होती है ठीक है एक प्रभाव और हो गया देखता हूं बंदा गया होगा नाल ता ਹਾਂ ਜੀ ਜੀ ਐਫਐਸਐਸਆਈ ਨੰਬਰ ਹੋ ਜਾਣਾ ਹੈ ਇਹ ਨੰਬਰ ਡਿਸਪਲੇ ਹੋਣਾ ਹੈ ਠੀਕ ਹੈ ਨਾਲ ਐਫਐਸਐਸਆਈ ਕੋਡ ਹੋਣੀ ਚਾਹੀਦੀ ਹੈ ਠੀਕ ਹੈ ਨਾਲ ਹੀ ਉਹ ਤੇ ਡਿਸਪਲੇ ਹੋਣਾ ਠੀਕ ਹੈ ਕਰ ਲਿਆ ਅਨਸਤਰੀ ਗਾ ਜੀ ਸਾਨੂੰ ਇਨਫਰਮੇਸ਼ਨ ਆਈ ਹੈ ਕਿ ਪਗਵਾੜਾ ਸਾਈਟ ਤੋਂ ਜਿਹੜਾ ਕੋਆ वगैरह ਇਹ ਆ ਰਿਹਾ ਹੈ ਦੂ ਦੂਗਾਰਾ ਵੀ ਸਪਲਾਈ ਹੋ ਰਿਹਾ ਹੈ ਔਰ ਔਰੇ ਕੰਪਲੇਂਟ ਦੇ ਅਸ ਸੀ ਹਰ ਜਗ੍ਹਾ ਜਿੱਤੇ ਜਿੱਤੇ ਸਾਨੂੰ ਲੱਗਦਾ ਡਾਊਟ ਮੈਨੂਫੈਕਚਰਿੰਗ ਸਾਈਡ ਤੇ ਫੈਕਟਰੀ ਸਾਈਡ ਤੇ ਉਥੇ ਅਸੀਂ ਐਫਐਸਓ ਸਾਬ ਜਿਹੜੇ ਹੈਗੇ ਸਾਡੇ ਨਾਲ ਉਹਨਾਂ ਨੂੰ ਭੇਜ ਰਹੇ ਹਾਂ ਇਨ ਬੇਸ ਜੇ ਸਾਨੂੰ ਡਾਊਟ ਲੱਗਦਾ ਆ ਉਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀ ਕੰਡੀਸ਼ਨ ਅਨਹਾਈਜਨਿਕ ਕੰਡੀਸ਼ਨਸ ਹੈਗੀਆਂ ਆ ਉਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਨੇ ਆ ਲੇਕਿਨ ਇਨੀ ਕੁਆਂਟੀਟੀ ਚ ਜੇ ਅਗਰ ਸਾਨੂੰ ਮਿਲਦਾ ਹੈ ਆਪ ਕੋ ਹੈ ਜਿੱਦਾਂ ਹੁਣ ਅਸੀਂ ਇੱਥੇ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ ਚ ਕੋਈ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ ਉਹ ਸੀ ਸੈਂਪਲਿੰਗ ਲਈ ਭੇਜ ਦਵਾਂਗੇ ਇਨ ਕੇਸ ਜੇ ਸੈਂਪਲਿੰਗ ਆ ਠੀਕ ਆ ਤੇ ਆਬਵੀਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਆ ਪਰ ਟੀਲ ਡੇਟ ਅਸੀਂ ਉਹਨਾਂ ਨੂੰ ਸੀਲ ਕਰ ਦਵਾਂਗੇ ਸਰ ਕਿੰਨਾ ਹੈ ਜੀ ਜਿਹੜਾ ਜੀ ਇੰਜੀਨੀਅਰ ਰਿਪੋਰਟ ਪੰਨਾ 45 20 ਆਪਾਂ ਕਰਦੇ ਆ 45 ਕਰਦੇ ਆ ਇਹਨੂੰ ਸੀਲ ਕਰ ਦਿੱਤਾ ਜੀ ਹਾਂ ਉਹ ਕਰ ਰਿਹਾ ਸੀ ਇਹ ਪ੍ਰੋਸੀਜਰ ਚੱਲਦਾ ਪਿਆ ਸੈਂਪਲਿੰਗ ਹੀ ਹੋ ਰਹੀ ਹੈ